ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਸਾਡੇ ਨਾਲ tirath singh pinnacle ਇੱਕ ਵਾਰ ਫਿਰ ਮੌਜੂਦ ਨੇ, ਰਿਫਿਊਜ਼ਡ ਕੇਸਸ ਨੂੰ ਪੀਪੀਆਰ ਦਿਵਾਉਣ ਦੇ ਬਾਦਸ਼ਾਹ। Pinnacle Immigration and Education Consulting Private Limited ਇਹਨਾਂ ਦੀ ਕੰਪਨੀ ਹੈ। ਤੀਰਥ ਜੀ ਬਿਲੋਂਗ ਕਰਦੇ ਨੇ ਇਸ ਕੰਪਨੀ ਨੂੰ। ਤੀਰਥ ਜੀ, ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਸਵਾਲ ਬਹੁਤ ਵੱਡਾ ਹੈ। ਕਹਿੰਦੇ offer letter ਲੈਣਾ ਬੜਾ ਔਖਾ ਹੋਊਗਾ Canada ਦਾ। ਤੁਸੀਂ ਦੱਸੋ, offer letter ਦਾ ਪੂਰਾ ਮਸਲਾ ਕੀ ਹੈ? ਗੱਲ ਵੀਜ਼ਿਆਂ ਦੀ ਤਾਂ ਬਾਅਦ ਚ ਆਉਣੀ ਹੈ, ਪਹਿਲਾਂ offer letter ਹੈ। offer letter ਕਿਹੜਾ ਕਿਹੜਾ ਵਿਦਿਆਰਥੀ ਲਊਗਾ ਤੇ offer letter ਲੈਣ ਤੋਂ ਪਹਿਲਾਂ ਕੀ ਉਹ ਤੋਂ ਪਹਿਲਾਂ, ਹੁਣ ਆਫਰ ਤੋਂ ਪਹਿਲਾਂ ਫੰਡ ਫੁੰਡ ਦਿਖਾਉਣੇ ਪੈਣਗੇ? ਇਹ ਮੈਂ ਤਾਂ ਇਹੋ ਜਿਹੇ ਰੌਲੇ ਸੁਣਦਾ।
ਤੇ ਸਰ, ਮੈਂ ਤਾਂ ਸਾਰੇ ਬੱਚਿਆਂ ਨੂੰ ਕਹੂੰਗਾ ਕਿ ਨਾ ਜਿਹੜੇ ਰੂਲਸ ਹੈਗੇ ਆ ਹਮੇਸ਼ਾ ਬਦਲਦੇ ਰਹਿੰਦੇ ਆ, ਬਟ ਆਪਾਂ ਰੂਲਸ ਦੇ ਨਾਲ ਮੇਰੀ ਹਰ ਬੱਚੇ ਨੂੰ ਜਿਹੜੀ ਕਿ ਇਹੀ ਸਲਾਹ ਜਿਹੜੀ ਹੈਗੀ ਆ, ਕਿਤੇ ਕੋਈ ਇੱਦਾਂ ਦਾ ਕਦਮ ਨਾ ਚੱਕ ਲਈਏ ਸਰ ਕਿ ਮੁੜ ਕੇ ਉਹਦਾ ਹੱਲ ਨਾ ਹੋਵੇ। ਇਹ ਚੀਜ਼ ਮੈਂ ਤਾਂ ਕਹਿ ਰਿਹਾ ਸਰ, ਇਹ ਚੀਜ਼ਾਂ ਸੱਚਾਈ ਹੈ। ਜਿਹੜਾ ਤੁਸੀਂ ਇਹ ਮੁੱਦਾ ਚੱਕਿਆ ਨਾ, ਤੇ ਮੈਨੂੰ ਲੱਗਦਾ ਹਜੇ ਕਈਆਂ ਦੇ ਦਿਮਾਗ ਦੇ ਵਿੱਚ ਵੀ ਨਹੀਂ ਆਇਆ ਹੋਣਾ, ਪਰ ਇਹ ਮੁੱਦਾ ਬਹੁਤ ਜ਼ਿਆਦਾ ਇੰਪੋਰਟੈਂਟ ਮੁੱਦਾ ਇੰਪੋਰਟੈਂਟ ਇਸ ਕਰਕੇ ਆ ਕਿਉਂਕਿ ਜਿਹੜੀ Canada ਦੀਆਂ ਚਾਰ ਸ਼ਰਤਾਂ ਨੇ ਵੀਜ਼ੇ ਲੈਣ ਦੀਆਂ, LOA ਜਿਹਨੂੰ ਆਪਾਂ ਕਹਿ ਦਿੰਦੇ ਆ, ਲੈਟਰ ਆਫ ਐਕਸੈਪਟੈਂਸ ਹੈਗਾ, ਦੂਜੀ ਹੈਗਾ PAL ਹੈਗਾ, ਪ੍ਰੋਵਿਜ਼ਨਲ ਜਿਹੜੀ ਅਟੈਸਟੇਸ਼ਨ ਲੈਟਰ ਚਾਹੀਦੀ ਹੈ ਕਿ ਉਸ ਪ੍ਰੋਵਿੰਸ ਕੋਲ ਸੀਟਾਂ, ਕਾਲਜ ਕੋਲ ਸੀਟਾਂ ਉਨੀਆਂ ਹੈਗੀਆਂ ਨਹੀਂ ਹੈਗੀਆਂ। ਸੋ ਜਿੰਨਾ ਇਸ ਵੇਲੇ ਲੱਗ ਰਿਹਾ ਨਾ ਕਿ ਚੀਜ਼ਾਂ ਹੈਗੀਆਂ ਕਿ ਆ ਮਤਲਬ ਕਿ ਆ ਚੀਜ਼ਾਂ ਮਤਲਬ ਕਿ ਹੋ ਗਈਆਂ ਰਿਫਾਈਨ ਆ, ਤੇ ਇਹਦਾ ਕਹਿੰਦੇ ਨਾ ਜਦੋਂ ਕੋਈ ਨਵਾਂ ਅਪਡੇਟ ਆਵੇ ਜਾਂ ਚੀਜ਼ ਕੋਈ ਸੌਖੀ ਔਖੀ ਹੋਵੇ ਤੇ ਪਹਿਲੀਆਂ ਚੋਰ ਮੋਰੀਆਂ ਬੰਦ ਹੁੰਦੀਆਂ, ਤੇ ਮੈਂ ਤਾਂ ਕਹੂੰਗਾ ਸਾਡੇ ਬੰਦੇ ਹੋਰ ਲੱਭ ਵੀ ਬਹੁਤ ਛੇਤੀ ਲੈਂਦੇ ਆ, ਠੀਕ ਹੈ ਨਾ। ਸੋ offer letter ਡੈਫੀਨੇਟਲੀ ਦੇਰੀ ਜ਼ਰੂਰ ਆਊਗੀ। ਸਭ ਨੂੰ ਪਤਾ ਕਿ PAL ਦਾ ਮਤਲਬ ਹੈ ਸੀਟਾਂ ਲਿਮਟਿਡ ਹੈਗੀਆਂ। PAL ਜੇ ਇੱਕ ਵਾਰੀ ਕਿਸੇ ਬੱਚੇ ਨੂੰ ਦਿੱਤੀ ਗਈ, ਉਹ ਚੇਂਜ ਨਹੀਂ ਹੁੰਦੀ, ਉਹ ਸੀਟ ਉਹਦੀ ਲੌਕ ਹੋ ਜਾਂਦੀ, ਚਾਹੇ ਉਹਦਾ visa ਆਵੇ ਜਾਂ ਨਾ ਆਵੇ।
ਨਾ ਆਵੇ।
ਸੋ ਇਸ ਲਈ ਮੈਂ ਕਹੂੰਗਾ ਕਿ ਉਹ ਜਿਹੜਾ ਪ੍ਰੋਸੈਸ ਤਾਂ ਵਾ ਕਿ colleges ਨੇ ਹੁਣ ਨਾ ਰਿਕੁਆਇਰਮੈਂਟ, ਪਹਿਲਾਂ ਤਾਂ ਇੱਦਾਂ ਹੁੰਦਾ ਸੀ, ਸਭ ਨੂੰ ਪਤਾ ਕਿ 6 'ਚ ਬੈਂਡ ਆਉਣੇ ਹੈਗੇ ਆ, ਜਾਂ ਚਲੋ 1 ਤੋਂ 5.5, 2 ਤੋਂ 5.5 ਹੈਗੇ ਆ, ਤੇ ਬੱਚੇ ਨੇ ਸਾਲ ਦੀ ਫੀਸ ਦੇਣੀ ਹੈ, GIC ਦੇਣੀ ਹੈ, ਮਤਲਬ ਕਿ ਬੱਚਾ ਹੋਲਡ ਕਰਦਾ, ਫਾਈਨੈਂਸ਼ੀਅਲੀ ਵੀ ਠੀਕ ਹੈਗਾ, ਉਹ ਬੱਚੇ ਨੂੰ ਐਡਮਿਸ਼ਨ ਦਿੱਤੀ ਜਾਂਦੀ ਸੀਗੀ ਤੇ ਉਹਦਾ visa ਆ ਜਾਂਦਾ ਸੀਗਾ, ਠੀਕ ਹੈ ਨਾ। ਹੁਣ ਕੀ ਹੈਗਾ, ਜਦੋਂ ਜਨਰਲ ਕੈਟਾਗਰੀ ਆ ਗਈ ਹੈਗੀ ਆ, ਸੋ ਇਹ ਤਾਂ ਚੀਜ਼ ਹੁਣ ਕਾਲਜ ਚੈੱਕ ਕਰੂਗਾ ਹੀ ਨਾ ਕਿ ਤੁਹਾਡੇ ਕੋਲ ਪੈਸੇ ਹੈਗੇ ਜਾਂ ਨਹੀਂ ਹੈਗੇ, ਕਿਉਂਕਿ ਕਾਲਜ ਯੂਨੀਵਰਸਿਟੀ ਨੇ, ਐਮਬੈਸੀ ਨੇ ਸਾਫ਼ ਤੌਰ ਤੇ ਕਿਹਾ, ਉਹਨਾਂ ਨੇ ਦੱਸਿਆ ਕਿੱਦਾਂ ਕਿੱਦਾਂ ਤੁਸੀਂ ਪੈਸੇ ਸ਼ੋਅ ਕਰਾ ਸਕਦੇ ਆ, ਲੋਨ ਕਰਾ ਸਕਦੇ ਆ, ਹੋਰ 3600 ਰਸਤੇ ਵੀ ਉਹਨਾਂ ਨੇ, ਮਤਲਬ 3600 ਨਹੀਂ, ਕਾਫੀ ਰਸਤੇ ਦੱਸੇ ਆ, ਤੇ ਕਿਹਾ ਜੇ ਤੁਸੀਂ ਬੈਂਕਾਂ 'ਚ ਪੈਸੇ ਸ਼ੋਅ ਕਰਾਉਂਦੇ, ਜਿੱਦਾਂ ਆਪਣੇ ਕਰਾ ਲੈਂਦੇ ਨਾ ਫਾਈਨੈਂਸਰਾਂ ਤੋਂ ਪੈਸੇ ਚੱਕ ਕੇ ਸ਼ੋਅ ਕਰਾ ਲੈਂਦੇ ਆ, ਸਾਰਾ ਕੁਝ ਚੱਲ ਜਾਂਦਾ, 4 ਮਹੀਨੇ ਦੀ ਸਟੇਟਮੈਂਟ ਮੰਗੀ ਆ ਉਹਨਾਂ ਨੇ। ਸੋ ਮੀਨਸ ਮੈਨੂੰ ਇਹਦਾ
ਨਹੀਂ, ਇਹਦਾ ਮਤਲਬ ਹੈ ਕਿ offer letter ਜਦੋਂ ਅਪਲਾਈ ਹੋਣੀ ਹੈ, ਇਹਦਾ ਮਤਲਬ ਹੈ offer letter ਅਪਲਾਈ ਕਰਨ ਤੋਂ ਪਹਿਲਾਂ ਵੀ ਖਾਤੇ 'ਚ ਪੈਸੇ ਹੋਣੇ।
ਸਰ, ਤੁਸੀਂ ਆਪ ਸਿਆਣੇ ਆ ਸਰ। ਦੇਖੋ ਤਾਂ ਮੈਂ ਤਾਂ ਕਹਾਂਗਾ ਕਿ ਬੰਦਾ ਜਿੰਨਾ ਮਰਜ਼ੀ ਕਰਦਾ ਹੋਵੇ, ਪਰ ਜਦੋਂ ਆਪਣੇ ਘਰ ਤੇ ਆਈ ਹੋਵੇ ਨਾ, ਸਭ ਤੋਂ ਪਹਿਲਾਂ ਉਹ ਆਪਣਾ ਘਰ ਸੇਫ ਕਰੂਗਾ। colleges ਨੇ ਵੀ ਦੇਖਣਾ ਕਿ ਸਾਡੇ ਬੈਨ ਨਾ ਲੱਗਣ, ਸਾਡੇ ਕਿਤੇ ਮਾੜੀਆਂ ਰਿਫਿਊਜ਼ਲਾਂ ਨਾ ਲੱਗ ਜਾਣ ਕਿਤੇ, ਤੇ ਡੈਫੀਨੇਟਲੀ ਵੈਰੀਫਾਈ ਚੀਜ਼ਾਂ ਹੋ ਸਕਦੀਆਂ। ਸੋ ਜਿਹੜਾ ਇੱਕੋ ਹੀ ਮਕਸਦ ਆ ਸਾਡਾ ਇਹ ਡਿਸਕਸ਼ਨ ਕਰਨ ਦਾ, ਡਰਾਉਣਾ ਮਕਸਦ ਨਹੀਂ ਹੈਗਾ। ਆ ਜਿੰਨੇ ਸਾਰੇ ਹਾਂ, ਜਿੰਨੇ ਦਰਸ਼ਕ ਆ ਕਿ ਆ ਤਿਆਰੀ ਪਹਿਲਾਂ ਕਰ ਲਈਏ ਆਪਾਂ।
ਤਾਂ ਹੈ ਹੀ ਨਹੀਂ।
ਜੇ ਭੇਜਣਾ ਤੁਸੀਂ ਆਪਣੇ ਬੱਚੇ ਨੂੰ ਤੇ ਤੁਸੀਂ 4 ਮਹੀਨੇ ਪੁਰਾਣੇ ਫੰਡ ਰੱਖੋ ਆਪਣੇ ਤੋਂ ਪਹਿਲਾਂ ਹੀ ਕਰਾ ਕੇ, ਠੀਕ ਹੈ ਨਾ? ਪੈਸੇ ਤਾਂ ਲੱਗਣੇ ਹੀ ਹੈਗੇ ਆ। ਸੋ ਇਹ ਚੀਜ਼ਾਂ 4 ਮਹੀਨੇ ਛੱਡੋ, ਮੈਂ ਕਹਿੰਦਾ 2 ਕੁ ਮਹੀਨੇ ਤਾਂ ਰੱਖੋ ਘੱਟੋ ਘੱਟ ਤਿਆਰੀ ਕਰਨ ਵੇਲੇ। ਇਹ ਨਹੀਂ ਕਿ ਆਪਾਂ ਕਰ ਲਾਂਗੇ।
ਪਰ ਮੈਨੂੰ ਇਹ ਵੀ ਲੱਗਦਾ ਵੀ ਇੱਕ ਅੱਧੇ ਦਿਨ 'ਚ ਜਦੋਂ ਤੁਸੀਂ offer letter ਅਪਲਾਈ ਕਰੋਗੇ ਤੇ ਕਾਲਜ ਵਾਲਿਆਂ ਨੇ ਤੁਹਾਨੂੰ ਦੱਸ ਹੀ ਦੇਣਾ ਵੀ ਤੀਰਥ ਜੀ, offer letter ਤੁਸੀਂ ਮੰਗਾ ਰਹੇ ਹੋ, ਪਰ ਆਹ ਚੀਜ਼ਾਂ ਚਾਹੀਦੀਆਂ।
ਹਾਂ, ਬਿਲਕੁਲ ਸਰ। ਤੇ ਅੱਜ ਮੈਂ ਇੱਕ ਹੋਰ ਚੀਜ਼ ਇੱਥੇ ਦਰਸ਼ਕਾਂ ਨੂੰ ਕਹਿਣਾ ਚਾਹੂੰਗਾ, ਪੇ ਆਫਟਰ visa ਦੀ ਐਡ ਤਾਂ ਹੁਣ ਧੜੱਲੇ ਨਾਲ ਲਿਖਣੀ, ਤੁਸੀਂ ਆਪ ਸਿਆਣੇ ਆ ਯਾਰ, ਨਾ ਫੀਸ ਦੀ ਰਿਕੁਆਇਰਮੈਂਟ ਹੈਗੀ ਆ, ਨਾ GIC ਦੀ ਰਿਕੁਆਇਰਮੈਂਟ ਆ। ਉਹ ਕਹਿੰਦੇ ਉਹ ਵੀ ਤੁਹਾਡੀ ਸ਼ਰਧਾ ਹੀ ਆ, ਆਪਸ਼ਨਲ ਆ, if you want ਤੁਸੀਂ GIC ਵਾਲੇ ਪਾਸੇ ਜਾ ਸਕਦੇ, ਨਹੀਂ ਤਾਂ ਨਹੀਂ, ਇਹ ਤਾਂ ਕਾਲਜ।
ਅੱਛਾ, GIC ਜਮ੍ਹਾਂ ਕਰਾਣੀ ਆਪਸ਼ਨਲ ਹੈ,
ਹਾਂਜੀ, ਆਪਸ਼ਨਲ ਆ, ਜੇ ਤੁਸੀਂ ਕਰਾਉਣੀ ਚਾਹੋ, ਕਰਨੀ ਚਾਹੋ ਅੱਜ ਕਰ ਵੀ ਸਕਦੇ, ਨਹੀਂ ਤਾਂ ਨਹੀਂ ਵੀ ਕਰ ਸਕਦੇ।
ਨਹੀਂ ਤਾਂ ਨਹੀਂ ਵੀ।
ਪਰ ਹਾਂ, GIC ਅੱਜ ਵੀ ਦੱਸੂਗਾ ਕਿ one of the best proof ਹੈਗਾ ਵਾ, ਕਿਉਂਕਿ GIC ਦੀ ਕੋਈ ਵੈਰੀਫਿਕੇਸ਼ਨ ਨਹੀਂ ਹੋਣੀ ਕਿ ਪੈਸੇ ਆਏ ਕਿੱਥੋਂ, ਪੁਰਾਣੇ ਆ ਜਾਂ ਨਵੇਂ ਪੈਸੇ ਆ।
ਅੱਛਾ, ਉਹਦੀ ਵੈਰੀਫਿਕੇਸ਼ਨ ਨਹੀਂ ਹੋਣੀ,
ਉਹਦੀ ਸਰ ਆਬਵੀਅਸ ਆ, ਪੈਸਾ ਉਹਨਾਂ ਕੋਲ ਜਾ ਚੁੱਕਾ ਨਾ, ਉਹਨਾਂ ਕੋਲ ਜਾ ਚੁੱਕਾ।
ਉਹਨਾਂ ਕੋਲ ਜਾ ਚੁੱਕਾ ਬੈਂਕ।
ਇੱਕ ਸਾਲ ਸਰਟੀਫਿਕੇਟ, ਤੁਹਾਡੀ ਲਿਵਿੰਗ, ਉਹਨਾਂ ਨੇ ਕਿਹਾ ਇੱਕ ਸਾਲ ਦੀ ਪੜ੍ਹਾਈ ਤੇ ਲਿਵਿੰਗ ਮੈਨੂੰ ਦਿਖਾਉਣਾ ਵਾ ਕਿ ਤੁਸੀਂ ਇੱਥੇ ਰਹਿ ਕੇ ਆਪਣਾ ਪੂਰਾ ਰਹਿਣ ਬਸੇਰਾ ਕਰ ਸਕੋ।
ਪਰ ਮੈਨੂੰ ਲੱਗਦਾ ਹੈ ਤੀਰਥ ਜੀ ਕਿ ਹੁਣ ਵਿਦਿਆਰਥੀਆਂ ਨੂੰ 2 ਸਾਲ ਦੀ ਲਿਵਿੰਗ ਹੀ ਦਿਖਾਉਣੀ ਪੈ ਸਕਦੀ ਅਗਰ ਉਹ ਡਿਪਲੋਮਾ ਕੋਰਸ ਲਈ ਜਾਂਦੇ ਆ ਤਾਂ।
ਸਰ ਇੱਕ ਸਾਲ ਸਰ ਬਿਲਕੁਲ ਦਿਖਾਉਣੀ ਪਊਗੀ, ਮੈਂ ਤਾਂ ਇਸ ਚੀਜ਼ ਦੇ ਪੂਰਾ ਹੱਕ 'ਚ ਆ, ਬਿਲਕੁਲ ਦਿਖਾਉਣੀ ਪਊਗੀ।
ਉਹ ਫਾਇਦੇਮੰਦ ਹੈ ਉਹਨਾਂ ਲਈ।
ਜੇ ਮੈਂ ਇੱਕ ਹੋਰ ਦੱਸਦਾ ਸਰ, ਆ ਜੋ ਆ ਚੀਜ਼ਾਂ ਆਪਾਂ ਨੂੰ ਅੱਜ ਸਖਤੀ ਲੱਗ ਰਹੀਆਂ ਤੇ ਜੋ ਅੱਜ pinnacle ਕੋਲੋਂ ਹਜ਼ਾਰਾਂ ਹੀ ਬੱਚੇ visa ਲੈ ਕੇ ਗਏ, ਜੇ ਮਾਪੇ ਸੁਣਦੇ ਹੋਣ ਤੇ ਸਰ ਅਸੀਂ ਤਾਂ ਹਾਂ, thank you, ਉਹਦਾ ਸਾਰਾ ਕੋਲ ਵਾਹਿਗੁਰੂ ਦੀ ਕਿਰਪਾ ਵਾ।
ਨਹੀਂ ਸੁਣਦੇ ਆ ਤੁਹਾਨੂੰ, ਬਹੁਤ ਸੁਣਦੇ ਪੰਜਾਬ ਦੇ ਲੋਕ,
ਮੈਂ ਦੱਸਦਾ, ਅਸੀਂ ਇੱਕ ਸਾਲ ਦੀ ਫੀਸ GIC, ਪੁਰਾਣੀ ਗੱਲ ਮੈਂ ਦੱਸਾਂ ਨਾ, ਜਦੋਂ ਔਖੇ ਸੀ ਟਾਈਮ ਉਦੋਂ ਵੀ ਕਰਾਉਂਦਾ ਸੀ। ਤੇ ਮੈਂ ਅੱਜ ਇੱਕ ਆਪਣਾ ਉਹ ਕੀ ਕਹਿੰਦੇ ਮੰਤਰ ਦੱਸਣ ਲੱਗਾ, ਜਿਹਦੇ ਕਰਕੇ ਅੱਜ ਨਾਂ ਬਣਿਆ ਹਜ਼ਾਰਾਂ ਬੱਚੇ। ਤੇ ਮੈਂ ਬੱਚੇ ਦੀ ਫੀਸ ਪਹਿਲਾਂ ਹੀ ਸ਼ੋਅ ਕਰਾਉਂਦਾ ਹੁੰਦਾ ਸੀ, ਭਰਾ ਮੈਂ ਅਗਲੇ ਸਾਲ ਦੀ ਫੀਸ ਦੇਣ ਨੂੰ, ਲਿਵਿੰਗ ਦਿਖਾਉਣ ਨੂੰ ਮੇਰੇ ਤੋਂ ਹੈ, ਕਿਉਂਕਿ ਜਾਂ ਇਨਕਮ ਉਨੀ ਕੁ ਹੋਵੇ, ਸੋਰਸ ਆਫ ਇਨਕਮ ITR ਦੇ ਰੂਪ ਦੇ ਵਿੱਚ ਹੋਵੇ, ਚੀਜ਼ਾਂ ਪਹਿਲਾਂ ਹੀ ਕਰੀ ਦੀਆਂ ਸੀਗੀਆਂ। ਹਾਂ, ਹੁਣ ਐਮਬੈਸੀ ਨੇ ਆਫੀਸ਼ੀਅਲੀ ਮੰਗ ਲਈਆਂ।
ਆਫੀਸ਼ੀਅਲੀ ਮੰਗ।
ਹਾਂ, ਆਫੀਸ਼ੀਅਲੀ ਉਹਨੇ ਦੱਸਤਾ ਤੇ ਦੱਸ ਵੀ ਦਿੱਤਾ ਕਿੰਨਾ ਕਿੰਨਾ ਚਾਹੀਦਾ।
ਮੈਨੂੰ ਲੱਗਦਾ ਕਿਉਂਕਿ ਤੁਹਾਡੀਆਂ ਫਾਈਲਾਂ ਤੇ ਉਹਨਾਂ ਨੇ ਵੀਜ਼ੇ ਦਿੱਤੇ ਆ, ਮੈਨੂੰ ਲੱਗਦਾ ਹਾਈ ਕਮਿਸ਼ਨ ਨੇ ਦੇਖ ਲਈਆਂ ਹੋਣੀਆਂ ਤੁਹਾਡੀਆਂ ਫਾਈਲਾਂ ਤੇ ਟਰੂਡੋ ਦੀ ਸਰਕਾਰ ਨੂੰ, ਉਹਨਾਂ ਦੇ ਮੰਤਰੀਆਂ ਨੂੰ ਕਹਿਤਾ ਹੋਣਾ ਕਿ ਜਿਹੜਾ ਕੰਮ ਤੀਰਥ ਜੀ ਕਰ ਰਹੇ ਨੇ ਨਾ, ਉਹ ਸਹੀ ਕੰਮ ਹੈ, ਇਹ ਲਾਗੂ ਕਰੋ।
ਸਰ ਮੈਨੂੰ ਇਹ ਨਹੀਂ ਤਾਂ ਪਤਾ, ਇਹ ਤਾਂ ਨਹੀਂ ਪਤਾ ਕਿ ਕੀ ਹੈਗਾ ਕੀ ਨਹੀਂ ਹੈਗਾ, ਪਰ ਮੈਂ ਹਮੇਸ਼ਾ ਪਰਮਾਤਮਾ ਤੋਂ ਇਹ ਅਰਦਾਸ ਕਰਦਾ ਕਿ ਆ ਬੱਚਿਆਂ ਦੇ ਦਿਲਾਂ ਦੇ ਵਿੱਚ ਪਿਆਰ ਮਤਲਬ ਕਿ ਸਾਡੇ ਵਾਸਤੇ ਜ਼ਰੂਰ ਬਣਿਆ ਰਵੇ। ਬਾਕੀ ਹਾਂ, ਜਿਹੜੇ ਸਾਨੂੰ ਨਹੀਂ ਜਾਣਦੇ ਕਈ ਵਾਰੀ ਕਮੈਂਟ ਤਾਂ ਮਾਰਦੇ, ਪਰ ਮੈਂ ਕਹਿੰਦਾ ਇੱਕ ਵਾਰੀ ਜ਼ਰੂਰ ਸਾਡਾ ਪਿੱਛੇ ਮਤਲਬ ਕਿ ਸਾਰਾ ਦੇਖ ਕੇ ਵਿਸ਼ਕੌਟ ਦੇਖ
ਨਹੀਂ ਚਲੋ, ਮੈਂ ਕਹਿੰਦਾ ਮਾੜਾ ਮੋਟਾ ਜਿਹੜਾ ਨੈਗੇਟਿਵ ਕਮੈਂਟ ਆ ਨਾ ਜੀ, ਜਿਵੇਂ ਦਾਲ 'ਚ ਲੂਣ ਜ਼ਰੂਰੀ ਹੈ, ਮਾੜਾ ਮੋਟਾ ਨੈਗੇਟਿਵ ਕਮੈਂਟ ਹੈ ਜਿਹੜਾ ਉਹ ਹੌਸਲਾ ਵੀ ਵਧਾਉਂਦਾ।
ਕਹਿ ਸਕਦੇ ਆ ਕਿ out of the way ਨਹੀਂ ਸਾਨੂੰ ਜਾਣ ਦਿੰਦਾ।
ਬੰਦਾ ਕਹਿੰਦਾ ਵੀ ਜੇ ਕੋਈ ਕਮੀ ਪੇਸ਼ੀ ਮਾੜੀ ਮੋਟੀ ਹੋਵੇ, ਆਊਟ, ਬਿਲਕੁਲ ਬਿਲਕੁਲ ਆਊਟ ਆਫ ਦਾ ਵੇ ਨਹੀਂ ਜਾਣ ਦਿੰਦਾ, ਨਾਲੇ ਬੰਦਾ ਸੋਬਰ ਬਣਿਆ ਰਹਿੰਦਾ ਹਮੇਸ਼ਾ। ਤੁਸੀਂ ਤਾਂ ਵੈਸੇ ਹੀ ਬੜੀ ਸੋਬਰ ਸ਼ਖਸੀਅਤ ਹੋ। ਸੋ ਹੁਣ ਜੇ ਕਿਸੇ ਨੇ offer letter ਲੈਣੀ ਹੈ ਤੀਰਥ ਜੀ, ਤੇ ਤੁਸੀਂ ਵਿਦਿਆਰਥੀ ਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ ਲਈ ਕਹੋਗੇ ਜਾਂ ਕਿਹੜੀਆਂ ਗੱਲਾਂ ਦੀ ਤੁਸੀਂ ਡਿਮਾਂਡ ਕਰੋਗੇ ਵਿਦਿਆਰਥੀ ਤੋਂ ਵੀ ਕਾਕਾ ਆਹ ਚੀਜ਼ਾਂ ਲੈ ਕੇ?
ਸਰ ਸਭ ਤੋਂ ਪਹਿਲਾਂ ਤਾਂ ਹਾਂ, ਮੈਂ ਤਾਂ ਉਹਨੂੰ ਇਸ ਚੀਜ਼ ਨੂੰ ਪਹਿਲਾਂ ਕਹੂੰਗਾ ਕਿ ਚਾਹੇ ਮੇਰੇ ਤੋਂ ਆਉਣਾ, ਕਿਤੋਂ ਵੀ ਆਉਣਾ, ਹਜੇ ਤਾਂ ਨਾ ਥੋੜ੍ਹੇ ਦਿਨਾਂ 'ਚ ਹੋਰ ਜ਼ਿਆਦਾ ਕਲੈਰਿਟੀ ਆ ਜਾਣੀ ਤੇ ਡੇ ਬਾਏ ਡੇ ਆਈ ਜਾਣੀ ਆ। ਤੇ ਇਸ ਵੇਲੇ ਚਾਹੇ ਮੈਂ ਜੋ ਮਰਜ਼ੀ ਕਹੀ ਜਾਵਾਂ ਯਾਰ, ਤੁਹਾਡਾ ਆਪਣਾ ਅਪਡੇਟ ਹੋਣਾ ਬਹੁਤ ਜ਼ਰੂਰੀ ਹੈ। ਉਹ ਕਿੱਥੇ ਚੈੱਕ ਕਰਨਾ? ਐਮਬੈਸੀ ਦੀ ਆਫੀਸ਼ੀਅਲ ਸਾਈਟ 'ਤੇ। ਗੱਲਾਂ 'ਚ ਨਹੀਂ ਆਉਣਾ, ਕਿਉਂਕਿ ਮੈਨੂੰ ਲੱਗਦਾ ਕਿ ਗੱਲਾਂ 'ਚ ਤਾਂ ਸਾਡੇ ਮਤਲਬ ਕਿ ਇੰਨੇ ਕੁ ਵਧੀਆ ਹੈਗੇ ਆ ਮਾਰਕੀਟ ਦੇ ਵਿੱਚ ਹੋਰ ਬੰਦੇ ਕਿ ਐਨ ਮੈਂ ਤਾਂ ਕਹੂੰਗਾ ਖਤਮ ਹੀ ਕਰ ਦਿੰਦੇ ਹੈਗੇ। ਸੋ ਉਹਨਾਂ ਚੀਜ਼ਾਂ ਤੋਂ ਬਚ ਕੇ ਪ੍ਰੂਫ ਲੈਣਾ ਕੱਲੀ ਕੱਲੀ ਚੀਜ਼ ਦਾ। ਸਾਰੇ ਪੈਸੇ visa ਲੱਗਣ ਤੋਂ ਬਾਅਦ ਵਾਲਾ ਜਿਹੜਾ ਲਾਲਚ ਆ ਨਾ ਕਿ ਮੇਰਾ ਕਿਤੇ ਥੋੜ੍ਹਾ ਪੈਸਾ ਨੁਕਸਾਨ ਨਾ ਹੋ ਜਾਏ, ਉਹ ਤੁਹਾਡੀ ਸਾਰੀ ਪੈਸੇ ਦਾ ਨੁਕਸਾਨ ਤਾਂ ਬੰਦਾ ਫਿਰ ਭਰ ਲੈਂਦਾ, ਪਰ ਸਾਰੀ ਜ਼ਿੰਦਗੀ ਦਾ ਨੁਕਸਾਨ ਹੋ ਜਾਣਾ ਜੇ ਕਿਤੇ ਗਲਤ ਡਿਸੀਜਨ, ਗਲਤ ਕਾਲਜ, ਗਲਤ ਕੋਰਸ ਲੈ ਲਿਆ। ਹਾਂ, ਔਖਾ ਜ਼ਰੂਰ ਹੋਣਾ offer letter ਮਿਲਣਾ। ਔਖਾ ਦਾ ਮਤਲਬ ਇੰਪੋਸੀਬਲ ਨਹੀਂ ਕਹਿ ਰਿਹਾ, ਇਹ ਡਰਾਉਣਾ ਵੀ ਮਕਸਦ ਨਹੀਂ ਹੈਗਾ, ਬਟ ਹਾਂ ਇਹ ਚੀਜ਼ ਕਹਿ ਰਹੇ ਆ ਕਿਤੇ ਨਾ ਕਿਤੇ ਕਿ ਅਗਲਾ ਬੰਦਾ ਤੁਹਾਨੂੰ ਹੋਰ ਕੋਈ ਡਰਾਵੇ ਤੇ ਮੈਂ ਈਜ਼ੀ ਰਸਤਾ ਚੁਣ ਲਵਾਂ। ਉਹ ਜਿਹੜੀ ਕਿ ਅੱਜ ਵੀ ਸਰ ਉਹ ਚੀਜ਼ਾਂ ਚੱਲਣੀਆਂ ਜਿਹੜੀਆਂ 24 ਘੰਟੇ ਦੀ offer letter ਵਾਲਾ, ਉਹ ਚੀਜ਼ ਰਸਤੇ ਤੇ ਤੁਰ ਕੇ Canada ਵਿੱਚ ਪਹੁੰਚ ਕੇ ਦੇਖਾਂ, ਆਹ ਮੇਰੇ ਨਾਲ ਕੀ ਹੋਇਆ ਭਰਾ, ਆਹ ਤਾਂ ਮੇਰੇ ਪੈਸੇ ਸਾਰੇ ਖੂਹ 'ਚ ਹੀ ਚਲੇ ਗਏ, ਮੈਂ ਹੁਣ ਵਾਪਸ ਨਾ ਹੁਣ ਵਾਪਸ work ਪਰਮਿਟ ਮਿਲਣਾ ਨਾ ਕੁਛ ਹੋਣਾ। ਸੋ Canada ਦੀਆਂ ਜਿੰਨੇ ਵੀ ਆ ਸਾਰੇ ਰੂਲਸ ਨਾ, ਲੰਬਾ ਸੋਚ ਕੇ ਪਲੈਨਿੰਗ ਕਰਕੇ ਜੇ ਤੇ ਜਾਓਗੇ ਤਾਂ ਹੀ ਫਾਇਦਾ ਹੋਊਗਾ, ਨਹੀਂ ਤਾਂ ਇਸ ਵੇਲੇ ਸੱਚਾਈ ਦੱਸਾਂ ਸਰ, Canada ਜਾਣ ਦਾ ਫਾਇਦਾ ਨਹੀਂ ਹੈਗਾ। ਜੇ ਆਪਾਂ ਸ਼ਾਰਟਕਟ ਮਾਰ ਕੇ, ਜੇ ਮਾਈਂਡ 'ਚ ਅੱਜ ਵੀ ਹੈਗਾ ਨਾ ਕਿ Canada ਪਹੁੰਚਾ ਦੇ ਇੱਕ ਵਾਰੀ ਦੇਖ ਲਾਂਗੇ, ਤੇ ਉਹ ਬੱਚੇ ਨੂੰ ਇਸ ਵੇਲੇ Canada ਨਹੀਂ ਜਾਣਾ ਚਾਹੀਦਾ, ਕਿਉਂਕਿ ਉਹੀ ਬੱਚਾ ਫਿਰ ਬਾਅਦ 'ਚ ਜ਼ਿਆਦਾ ਖਰਾਬ ਹੁੰਦਾ ਤੇ ਉਹ ਕਿਤੇ ਨਾ ਕਿਤੇ ਸਾਡੀ ਕਮਿਊਨਿਟੀ, ਸਾਡੀ ਆਪਣੀ ਕੰਟਰੀ 'ਤੇ ਵੀ ਮੈਂ ਤਾਂ ਕਹੂੰਗਾ ਕਿ ਜਿਹੜਾ ਕੁਐਸਚਨ ਮਾਰਕ ਆਉਂਦਾ ਕਿ ਹਾਂ ਵੀ ਇਹ ਬੱਚੇ ਇੱਦਾਂ ਖਰਾਬ ਹੋ ਰਹੇ ਜਾਂ ਕੁਛ ਹੋ ਰਿਹਾ।
ਅੱਛਾ, ਜਾਣਾ ਕਿਹਨਾਂ ਬੱਚਿਆਂ ਨੂੰ ਚਾਹੀਦਾ ਫਿਰ Canada?
ਸਰ ਡਿਜ਼ਰਵਿੰਗ ਬੱਚੇ ਆ, ਜਿਹੜੇ ਬੱਚੇ ਜਾ ਕੇ ਆਪਣੀ ਜ਼ਿੰਦਗੀ ਬਣਾਉਣਾ ਚਾਹੁੰਦੇ ਆ, ਮਿਹਨਤ ਕਰਕੇ ਆਪਣਾ ਆਪਣਾ ਪੂਰਾ ਕਰੀਅਰ ਬਣਾਉਣਾ ਚਾਹੁੰਦੇ ਆ, ਕੱਲ੍ਹ ਬਣਾਉਣਾ ਚਾਹੁੰਦੇ ਆ, ਤੇ ਉਹਨਾਂ ਨੂੰ ਜਾਣਾ ਚਾਹੀਦਾ। ਤੇ ਅੱਜ ਮੈਂ ਹਮੇਸ਼ਾ Canada ਨੂੰ ਐਪਰੀਸ਼ੀਏਟ ਕਰਦਾ ਸਰ, ਸਾਡੇ ਲੱਖਾਂ ਦੀ ਗਿਣਤੀ ਦੇ ਵਿੱਚ ਪਰਿਵਾਰ, ਮੈਂ ਤਾਂ ਕਹੂੰਗਾ ਬੱਚੇ ਸੈਟਲ ਹੋਏ, ਪਰਿਵਾਰ ਸੈਟਲ ਹੋਏ ਸਰ Canada 'ਚ ਹੀ ਹੋਏ ਨਾ ਸੈਟਲ, ਮਿਹਨਤ ਕਰਕੇ ਹੋਏ ਨਾ। ਮਿਹਨਤ ਵਾਲਾ ਬੱਚਾ ਜਿਹੜਾ ਜ਼ਿੰਦਗੀ 'ਚ ਕੁਛ ਕਰਨਾ ਚਾਹੁੰਦਾ, ਡੈਫੀਨੇਟਲੀ ਸਰ ਉਹਨੂੰ Canada ਅੱਜ ਦੇ ਦੌਰ ਦੇ ਵਿੱਚ ਵੀ ਜ਼ਰੂਰ ਜਾਣਾ ਚਾਹੀਦਾ।
ਬਿਲਕੁਲ। ਸੋ ਤੀਰਥ ਜੀ ਕਹਿੰਦੇ Canada ਜਾਓ ਜੀ, ਸਦਕੇ ਜਾਓ, ਪਰ ਮੈਂ ਹਰ ਪ੍ਰੋਗਰਾਮ 'ਚ ਕਹਿੰਦਾ ਮਾਂ-ਬਾਪ ਇਲਤੀ ਬੱਚਿਆਂ ਨੂੰ ਨਾ ਭੇਜਣ। ਜਿਹੜੇ ਬੱਚੇ ਸਿੰਸੀਅਰ ਨੇ, ਸੰਜੀਦਾ ਨੇ, ਪੜ੍ਹ ਲਿਖ ਸਕਦੇ ਨੇ, ਉਹੀ ਬੱਚੇ ਜਾਣ। ਤੇ ਹੁਣ ਤੀਰਥ ਜੀ ਤੋਂ ਜਦੋਂ ਤੁਸੀਂ offer letter ਅਪਲਾਈ ਕਰਨੀ, ਪਹਿਲਾਂ ਪੁੱਛ ਲੈਣਾ ਕਿ ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਨੇ, ਕਿਉਂਕਿ ਮੈਨੂੰ ਇਹ ਲੱਗਦਾ ਕਿ offer letter ਹੁਣ ਆਸਾਨੀ ਨਾਲ Canada ਤੋਂ ਨਹੀਂ ਮਿਲਣੀ। ਤੇ visa ਜੇ ਤੁਸੀਂ ਕਿਸੇ ਮਾੜੇ ਏਜੰਟ ਤੋਂ ਲਵਾ ਲਿਆ ਤੇ ਫਿਰ ਉਹ ਤੁਹਾਡੇ ਕੈਰੀਅਰ ਲਈ ਖਤਰਨਾਕ ਹੋ ਸਕਦਾ।
ਤੇ ਤਜਰਬੇਕਾਰ ਏਜੰਟ ਆ, ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ SOP strong ਚਾਹੀਦੀ, ਜਸਟੀਫਿਕੇਸ਼ਨ ਤੁਸੀਂ ਆਉਣਾ ਕਿਉਂ ਹੈਗਾ, ਐਜ਼ ਅ ਸਟੂਡੈਂਟ ਤੁਹਾਡੀ ਡਿਊਟੀਆਂ ਕੀ ਆ।
ਤਜਰਬੇਕਾਰ ਏਜੰਟ।
ਸੋ ਬਿਨਾਂ ਤਜਰਬੇ ਤੋਂ ਤਾਂ ਸਿਰੇ ਨਹੀਂ ਲੱਗਦੇ ਸਰ।
ਬਿਲਕੁਲ। ਸੋ ਦੁੱਧ ਵਰਗੀ ਸਾਫ਼ ਤੁਹਾਡੀ ਫਾਈਲ ਹੋਣੀ ਚਾਹੀਦੀ ਹੈ, ਜਿਹਦੇ ਚ ਡਾਕੂਮੈਂਟ ਸਾਰੇ ਜੈਨੂਅਨ ਹੋਣੇ ਚਾਹੀਦੇ ਨੇ। ਸੋ ਹੁਣ Canada ਦੀ ਜਿਹੜੀ ਹਾਈ ਕਮਿਸ਼ਨ ਹੈ, ਉਹ ਵੀ ਪਹਿਲਾਂ ਨਾਲੋਂ ਜ਼ਿਆਦਾ ਨਜ਼ਰ ਰੱਖਣਗੇ ਤੁਹਾਡੇ ਫਾਈਲਾਂ ਤੇ। ਸੋ ਬਹੁਤ ਬਹੁਤ ਧੰਨਵਾਦ ਤੀਰਥ ਜੀ ਤੁਹਾਡਾ ਵੀ, ਸਤਿ ਸ਼੍ਰੀ ਅਕਾਲ। ਬਹੁਤ ਸਾਰਾ ਵਿਦਿਆਰਥੀਆਂ ਦਾ ਵੀ ਧੰਨਵਾਦ। ਸੋ ਨੰਬਰ ਸਕਰੀਨ ਤੇ ਆ 855778 85578। ਮੈਂ ਸਾਰੇ ਵਿਦਿਆਰਥੀਆਂ ਨੂੰ ਕਹਿੰਦਾ ਹੁੰਦਾ ਜਲੰਧਰ ਜਾ ਆਇਓ, ਜੇ ਤੁਸੀਂ ਟੋਰਾਂਟੋ ਜਾਣ ਨੂੰ ਫਿਰਦੇ ਹੋ ਤੇ ਜਲੰਧਰ ਜ਼ਰੂਰ ਜਾ ਆਇਓ, ਤੀਰਥ ਜੀ ਨੂੰ ਪਰਸਨਲੀ ਮਿਲ ਕੇ ਆਓ, ਸਲਾਹ ਮਸ਼ਵਰਾ ਕਰੋ, ਕੰਮ ਦੀ ਗੱਲ ਸਿੱਖੋ। ਧੰਨਵਾਦ।